ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੱਲ ਦੇਰ ਰਾਤ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ DMC ਤੋਂ ਜਿਹੜਾ ਡਿਸਚਾਰਜ ਕਰ ਦਿੱਤਾ ਗਿਆ, ਪਰ ਜਦੋਂ ਡੱਲੇਵਾਲ ਸਾਹਿਬ ਡਿਸਚਾਰਜ ਹੁੰਦੇ ਆ, ਪ੍ਰੈਸ ਦੇ ਨਾਲ ਗੱਲ ਕਰਦੇ ਆ, ਤਾਂ ਉਹ ਕਹਿੰਦੇ ਆ ਵੀ ਜਿਸ ਦਿਨ ਮੈਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, DMC ਲੈ ਕੇ ਗਏ ਸੀਗੇ, ਤੇ ਇਹ ਗੱਲ ਆਖੀ ਗਈ ਸੀਗੀ ਵੀ ਤੁਹਾਡਾ ਇਲਾਜ ਕਰਾਉਣਾ, ਤੁਹਾਡਾ ਚੈੱਕਅਪ ਕਰਾਉਣਾ। ਪਰ ਜਦੋਂ ਕੱਲ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ, ਮੀਡੀਆ ਦੇ ਮੁਖਾਤਬ ਹੋਏ, ਤਾਂ ਕਹਿੰਦੇ ਵੀ ਕਿਸੇ ਕਿਸਮ ਦਾ ਮੇਰਾ ਕੋਈ ਇਲਾਜ ਨਹੀਂ ਹੋਇਆ, ਮੈਨੂੰ ਇੱਕ ਹਿਸਾਬ ਦਾ ਨਜ਼ਰਬੰਦ ਕੀਤਾ ਹੋਇਆ ਸੀਗਾ ਤੇ ਆਖਰਕਾਰ ਕਿਸਾਨ ਜਥੇਬੰਦੀਆਂ ਨੇ ਜਦੋਂ ਵੱਖ-ਵੱਖ ਆਗੂਆਂ ਨੇ ਜ਼ੋਰ ਪਾਇਆ ਤਾਂ ਹੁਣ ਮੈਨੂੰ ਜਿਹੜਾ ਛੱਡ ਦਿੱਤਾ ਗਿਆ ਤੇ ਮਰਨ ਵਰਤ ਜਿਹੜਾ ਕਹਿੰਦੇ ਮੇਰਾ ਜਾਰੀ ਹੈ।
ਜਿੱਥੋਂ ਤੱਕ ਮਰਨ ਦੀ ਗੱਲ ਆ ਜੀ, ਸਿੱਖ ਪੰਥ ਦੇ ਵਿੱਚ ਮਰਨ ਵਰਤ ਨਹੀਂ ਹੈਗਾ, ਸਿੱਖ ਪੰਥ ਦੇ ਵਿੱਚ ਸੰਘਰਸ਼ ਹੈਗਾ। ਲੇਕਿਨ ਜਦੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਤੇ ਫਿਰ ਉੱਥੇ ਸੰਘਰਸ਼ ਵੀ ਚੱਲਦਾ ਤੇ ਨਾਲ ਉਹਦੇ ਨਾਲ ਸਰਕਾਰ ਤੇ ਦਬਾਅ ਪਾਉਣ ਵਾਸਤੇ ਮਰਨ ਵਰਤ ਵੀ ਚੱਲਦਾ। ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਵੀ ਮਰਨ ਵਰਤ ਰੱਖਿਆ ਸੀ, ਮੁੜ ਕੇ ਕੁਝ ਵਾਅਦੇ ਮਿਲਣ ਤੋਂ ਬਾਅਦ ਉਹਨਾਂ ਨੇ ਆਪਣਾ ਛੱਡ ਦਿੱਤਾ ਸੀ। ਲੇਕਿਨ ਇਸ ਵਾਰੀ ਉਹਨਾਂ ਕਹਿ ਦਿੱਤਾ ਸੀ ਵੀ ਉਹ ਜਾਂ ਤੇ ਕਰੋ ਤੇ ਮਰੋ ਦੀ ਨੀਤੀ ਅਪਣਾ ਕੇ ਚੱਲਣਗੇ, ਜਾਂ ਤੇ ਮੰਗਾਂ ਪ੍ਰਵਾਨ ਹੋਣਗੀਆਂ ਤੇ ਜਾਂ ਫਿਰ ਸ਼ਹਾਦਤ ਹੋਵੇਗੀ। ਬਿਲਕੁਲ ਠੀਕ ਹੈ, ਹੋਣਾ ਵੀ ਇਸੇ ਤਰ੍ਹਾਂ ਚਾਹੀਦਾ ਜਿਸ ਤਰ੍ਹਾਂ ਹੋਇਆ ਜੀ। ਇਹਦੇ ਵਿੱਚ ਹੁਣ ਦੋ ਗੱਲਾਂ ਨੇ ਜੀ। ਸਰਜੀਤ ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਨੂੰ ਤੇ ਚੁੱਕ ਕੇ DMC ਲੈ ਗਏ 26 ਤਰੀਕ ਨੂੰ ਜਦੋਂ ਰੱਖਣਾ ਸੀ ਇਹਨਾਂ ਆਪਣਾ ਬਕਾਇਦਾ ਤੌਰ ਤੇ ਖਨੌਰੀ ਬਾਰਡਰ ਤੇ ਮਰਨ ਵਰਤ, ਲੇਕਿਨ ਉਹਨਾਂ ਦੀ ਜਗ੍ਹਾ ਤੇ ਸੁਖਜੀਤ ਸਿੰਘ ਹਰਦੋ ਝੰਡੇ, ਸੁਖਜੀਤ ਸਿੰਘ ਹਰਦੋ ਝੰਡੇ ਸਾਬਕਾ ਫੌਜੀ ਨੇ। ਉਹਨਾਂ ਦਾ ਕਹਿਣਾ ਇਹ ਆ ਵੀ ਉੱਥੇ ਤੇ ਮੇਰੀ ਸ਼ਹਾਦਤ ਨਹੀਂ ਹੋਈ ਜਿੱਥੇ ਮੈਂ ਜਵਾਨ ਸੀ, ਜੇ ਕਿਸਾਨ ਬਣ ਕੇ ਮੇਰੀ ਸ਼ਹਾਦਤ ਹੁੰਦੀ ਤੇ ਮੈਂ ਸੋਚੂੰਗਾ ਮੈਂ ਦੇਸ਼ ਦੀ ਲੜਾਈ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹ ਗੱਲਾਂ ਜਿਹੜੀਆਂ ਨੇ ਭਾਵੁਕ ਬਹੁਤ ਬੰਦੇ ਨੂੰ ਕਰਦੀਆਂ ਨੇ। ਉਹ ਮਰਨ ਵਰਤ ਤੇ ਬੈਠੇ ਨੇ, ਲੇਕਿਨ ਡੱਲੇਵਾਲ ਸਾਹਿਬ ਨੂੰ ਕੱਲ ਬਕਾਇਦਾ ਤੌਰ ਤੇ ਪਹਿਲਾਂ ਤੇ ਇਹ ਮਿਲਣ ਤੱਕ ਨਹੀਂ ਸੀ ਦਿੰਦੇ, ਇੱਥੋਂ ਤੱਕ ਕਿ ਜਦੋਂ ਇੱਕ ਭਾਵੁਕ ਸੰਦੇਸ਼ ਉਹਨਾਂ ਦੇ ਛੋਟੇ ਜਿਹੇ ਪੋਤੇ ਨੇ ਦਿੱਤਾ ਤੇ ਕਿਹਾ ਵੀ ਮੇਰੇ ਦਾਦਾ ਜੀ ਜਿਹੜੇ ਆ ਉਹ ਅੜਨ ਵਾਲੇ ਆ, ਖੜਨ ਵਾਲੇ ਆ, ਭੱਜਣ ਵਾਲੇ ਨਹੀਂ, ਸਹੀ ਜਾਣਦੇ ਦਾਦਾ ਜੀ ਨੂੰ। ਉਹ ਸੰਦੇਸ਼ ਇੱਕ ਨਰਸ ਨੇ ਬਕਾਇਦਾ ਤੌਰ ਤੇ ਡੱਲੇਵਾਲ ਸਾਹਿਬ ਨੂੰ ਵਿਖਾ ਦਿੱਤਾ ਤੇ ਉਹਦੇ ਗਲ ਪੈ ਗਏ ਸਾਰੇ ਡਾਕਟਰ ਤੇ ਪੁਲਿਸ ਵਾਲੇ ਵੀ ਤੂੰ ਇਹ ਵਿਖਾਇਆ ਕਿਉਂ?
ਭਾਈ ਡੱਲੇਵਾਲ ਕੋਈ ਜਿਹੜਾ ਵਾ ਵਿਦੇਸ਼ੀ ਆ, ਕੋਈ ਦੇਸ਼ ਦਾ ਜਸੂਸ ਆ, ਕੋਈ ਗੱਦਾਰ ਆ? ਡੱਲੇਵਾਲ ਤੇ ਆਪਣੇ ਕਿਸਾਨ ਭਰਾਵਾਂ ਦੀਆਂ ਮੰਗਾਂ ਲੈ ਕੇ ਜਿਹੜਾ ਉਹ ਸੰਘਰਸ਼ੀਲ ਆ, ਜਿਹਨੇ ਪਹਿਲਾਂ ਬਕਾਇਦਾ ਤੌਰ ਤੇ ਡਿਕਲੇਅਰ ਕੀਤਾ ਸੀ ਜਾਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤੇ ਫਿਰ ਭੁੱਖ ਹੜਤਾਲ ਸ਼ੁਰੂ ਹੋਊਗੀ, ਐਤਕੀ ਮਰੋ ਤਾਂ ਕਰੋ ਦੀ ਗੱਲ ਤੇ ਜੋ ਤੁਰੇ ਨੇ ਉਹ ਡੱਲੇਵਾਲ ਸਾਹਿਬ। ਤੇ ਪੰਜਾਬ ਸਰਕਾਰ ਕਹਿ ਰਹੇ ਨੇ, ਕਿਸਾਨ ਬਾਰ-ਬਾਰ ਕਹਿ ਰਹੇ ਨੇ ਕਿ ਸਾਡੀ ਲੜਾਈ ਕੇਂਦਰ ਨਾਲ, ਸਾਡੀ ਪੰਜਾਬ ਨਾਲ ਨਹੀਂ। ਤੇ ਪੰਜਾਬ ਸਰਕਾਰ ਨੂੰ ਫਿਰ ਕਿਹਦੇ ਇਸ਼ਾਰਿਆਂ ਤੇ ਚੁੱਕਿਆ ਗਿਆ, ਕਿਹਦੇ ਇਸ਼ਾਰਿਆਂ ਤੇ ਫਿਰ ਬਕਾਇਦਾ ਤੌਰ ਤੇ ਹਸਪੀਟਲ ਐਡਮਿਟ ਕਰਾਇਆ ਗਿਆ, ਇਹ ਮੁੱਖ ਮੰਤਰੀ ਨੂੰ ਦੱਸਣਾ ਪਊਗਾ। ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਆ ਵੀ ਮੁੱਖ ਮੰਤਰੀ ਦੀ ਅੰਡਰਸਟੈਂਡਿੰਗ ਗ੍ਰਹਿ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਨਾਲ ਬਹੁਤ ਹੈਗੀ ਹੈ, ਪਰ ਮੈਨੂੰ ਨਹੀਂ ਉਮੀਦ ਵੀ ਉਹਨਾਂ ਦੀ ਹੁਣ ਕੁਰਸੀ ਉਹ ਬਚਾ ਸਕੇ ਜਿਹੜੇ ਹਾਲਾਤ ਪੈਦਾ ਹੋ ਰਹੇ ਨੇ। ਹੁਣ ਬਕਾਇਦਾ ਤੌਰ ਤੇ ਡੱਲੇਵਾਲ ਤੇ ਚਲੇ ਗਏ ਉੱਥੇ, ਤੇ ਡੱਲੇਵਾਲ ਸਾਹਿਬ ਨੂੰ ਜਦੋਂ ਪਹਿਲਾਂ ਤੇ ਕਿਸਾਨ ਮਿਲ ਜਾਂਦੇ ਸੀਗੇ ਤੇ ਕਿਸਾਨ ਫੜ ਕੇ ਅੰਦਰ ਕੀਤੇ ਜਾਂਦੇ ਸੀ, ਫੜ ਕੇ ਅੰਦਰ ਕਰਦੇ ਉਹਨਾਂ ਨੂੰ। ਜਦੋਂ ਅੰਦਰ ਕੀਤੇ ਜਾਂਦੇ ਸੀਗੇ ਤੇ ਸ਼ਾਮ ਨੂੰ ਛੱਡ ਦਿੱਤੇ ਜਾਂਦੇ ਸੀ, ਕਿਸਾਨ ਫਿਰ ਆਉਂਦੇ ਸੀ ਮਿਲਣਾ ਸੀ। ਅਖੀਰ ਦੇ ਉੱਤੇ ਡੱਲੇਵਾਲ ਨੂੰ ਰਿਹਾ ਕਰਨਾ ਪਿਆ। ਜਦੋਂ ਲੈ ਕੇ ਗਏ ਨੇ ਤੜਕੇ 3 ਵਜੇ ਉਹਨਾਂ ਨੂੰ, ਉਸ ਟਾਈਮ ਤੇ ਕਿਹਾ ਗਿਆ ਸੀਗਾ ਵੀ ਕਿਉਂਕਿ ਡੱਲੇਵਾਲ ਸਾਹਿਬ ਕੈਂਸਰ ਦਾ ਮਰੀਜ਼ ਆ, ਭਿਆਨਕ ਬਿਮਾਰੀ ਆ ਜਿਹਦੀ ਫੋਰਥ ਸਟੇਜ ਤੇ ਕੋਈ ਇਲਾਜ ਨਹੀਂ ਹੈਗਾ। ਹੁਣ ਜਦੋਂ ਮਰਨ ਦੀ ਗੱਲ ਚੱਲਦੀ ਹੈ ਨਾ ਜੀ, ਸ਼ਹੀਦ ਭਗਤ ਸਿੰਘ ਸੀ, ਕਰਤਾਰ ਸਿੰਘ ਸਰਾਭਾ ਸੀ, ਉਹਨਾਂ ਲੋਕਾਂ ਨੂੰ ਪਤਾ ਸੀ ਅਸੀਂ ਮਰਨਾ ਵਾ, ਅਸੀਂ ਫਾਂਸੀ ਲੱਗਣਾ ਵਾ। ਜਦੋਂ ਬੰਦੇ ਦੇ ਵਿੱਚ ਇਹ ਮਰਨ ਦਾ ਡਰ ਰਹਿ ਜਾਂਦਾ ਨਾ, ਫਿਰ ਉਹਨੂੰ ਕੋਈ ਡਰਾ ਨਹੀਂ ਸਕਦਾ, ਫਿਰ ਡਰਾਉਣਾ ਮੁਸ਼ਕਲ ਆ, ਫਿਰ ਕੁਦਰਤ ਹੀ ਮਦਦ ਕਰਦੀ ਉਹਦੀ। ਹੁਣ ਡੱਲੇਵਾਲ ਸਾਹਿਬ ਨੇ ਆ ਕੇ ਕੱਲ ਫਿਰ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ ਵਾ, ਤੇ ਸਰਕਾਰ ਕੀ ਸੋਚਦੀ ਹੈ? ਕੇਂਦਰ ਸਰਕਾਰ ਤੇ ਇਹੀ ਸੋਚਦੇ ਹੋਏ ਕਿ ਜੇ 750 ਕਿਸਾਨ ਮਾਰਿਆ ਗਿਆ ਤੇ ਕੁਛ ਨਹੀਂ ਹੈ, ਤੇ ਹੁਣ ਕੀ ਹੋ ਜਾਊਗਾ, ਇੱਕ ਬੰਦੇ ਦੇ ਮਰਨਾ ਕੀ ਹੋ ਜਾਊਗਾ? ਤੇ ਇਹ ਨਹੀਂ ਗੱਲ।
ਪਰ ਭੱਟੀ ਸਾਹਿਬ, ਸਰਕਾਰ ਦੀ ਇਹ ਵੀ ਜਿਹੜਾ ਰਵੱਈਆ ਇਹ ਵੀ ਤੇ ਮਾੜਾ ਨਾ, ਜਿਹੜਾ 750 ਕਿਸਾਨ ਉੱਥੇ ਸ਼ਹੀਦ ਹੋ ਗਿਆ ਉਹ ਵੀ ਤੇ ਆਪਣੇ ਮੁਲਕ ਦੇ ਹੀ ਸੀਗੇ, ਉਹ ਕਿਤੇ ਹੋਰ ਮੁਲਕ ਤੋਂ ਥੋੜੀ ਆਏ ਸੀ।
ਮੈਂ ਤਾਈਓ ਤੇ ਕਿਹਾ ਤੁਹਾਨੂੰ ਸ਼ਰਮ ਚਾਹੀਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਚੱਪੜੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਜਾਪਾਨ ਦੇ ਵਿੱਚ ਜਦੋਂ ਉੱਥੇ ਕੋਈ ਸਟ੍ਰਾਈਕ ਕਰਨੀ ਹੁੰਦੀ, ਉਹ ਸਟ੍ਰਾਈਕ ਲੋਕ ਨਹੀਂ ਕਰਦੇ, 8 ਘੰਟੇ ਡਿਊਟੀ ਹੁੰਦੀ, ਉਹ 10 ਘੰਟੇ ਕੰਮ ਕਰਦੇ ਆ। ਤੇ ਸਰਕਾਰ ਹਿੱਲੀ ਹੁੰਦੀ ਆ ਵੀ ਇਹਨਾਂ ਦੀ ਸਿਹਤ ਤੇ ਮਾੜਾ ਅਸਰ ਪੈਂਦਾ, 10 ਘੰਟੇ ਕੰਮ ਕੀਤਾ, ਇਹਨਾਂ ਦੀ ਮੰਗਾਂ ਪ੍ਰਵਾਨ ਕਰੋ ਤੁਸੀਂ।
ਇੱਥੇ 24 ਘੰਟੇ ਕੰਮ ਕਰ ਲਓ ਤੇ ਫਿਰ ਵੀ ਤੁਹਾਨੂੰ ਪੂਰੀ ਉਜਰਤ ਨਹੀਂ ਮਿਲਦੀ ਤੇ ਸਗੋਂ ਦਬਕੇ ਮਿਲਦੇ ਖਾਣ ਨੂੰ। ਹੁਣ ਜੇ ਕਿਸਾਨ ਹੈ, ਕਿਸਾਨਾਂ ਦੀ ਕੀ ਹੈ? ਤੁਸੀਂ ਕਾਲੇ ਕਾਨੂੰਨ ਤੇ ਖਤਮ ਕਰਤੇ, ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਵੀ ਤੁਹਾਨੂੰ MSP ਦੇ ਦਿੱਤੀ, ਤੁਸੀਂ ਨਹੀਂ ਦਿੱਤੀ। ਤੁਸੀਂ ਤੇ ਕਾਲੇ ਕਾਨੂੰਨ ਫਿਰ ਆਨੇ ਬਹਾਨੇ ਲਾਗੂ ਕਰਨਾ ਚਾਹੁੰਦੇ ਹੋ। ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਐਤਕੀ ਝੋਨੇ ਦੀ ਫਸਲ 'ਚ ਕਿਸਾਨ ਰਲਿਆ, ਇੱਕ ਨਵਾਂ ਇਤਿਹਾਸ ਸਿਰਜਿਆ ਗਿਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤੇ 10 ਫਸਲਾਂ ਉਹਨੇ ਇੱਕ ਦਾਣਾ ਨਹੀਂ ਰੁਲ ਦਿੱਤਾ। 30 ਨਵੰਬਰ ਤੱਕ ਸਾਰੀਆਂ ਮੰਡੀਆਂ ਖਾਲੀ ਕੀਤੀਆਂ ਜਾਂਦੀਆਂ ਸੀ। ਉਧਰੋਂ 30 ਅਪ੍ਰੈਲ ਤੱਕ ਸਾਰੀਆਂ ਮੰਡੀਆਂ ਖਾਲੀ ਕੀਤੀਆਂ ਜਾਂਦੀਆਂ ਸੀਗੀਆਂ। ਕੁਛ ਅਨਾੜੀ ਸਰਕਾਰ ਦੀਆਂ ਤੇ ਕੁਛ ਕੇਂਦਰ ਦੀ ਇਹ ਗੱਲ ਸੀਗੀ ਵੀ ਐਤਕੀ ਇਸ ਕਿਸਾਨਾਂ ਨੂੰ ਸਬਕ ਅਸੀਂ ਸਿਖਾਉਣਾ, ਭਾਈ ਕਿਸਾਨ ਤੇ ਆਪਣਾ ਗੁਜ਼ਾਰਾ ਕਰ ਲੈਣਗੇ ਔਖੇ ਸੌਖੇ ਹੋ ਕੇ। ਲੇਕਿਨ ਉਹੀ ਕਿਸਾਨ ਨੇ ਜਿਨ੍ਹਾਂ ਉਦੋਂ ਬਕਾਇਦਾ ਤੌਰ ਤੇ ਦੇਸ਼ ਦਾ ਪੇਟ ਭਰਿਆ ਸੀਗਾ, ਉਦੋਂ ਦੇਸ਼ ਦੇ ਜਿਹੜੇ ਸੀ ਅੰਨ ਭੰਡਾਰ ਨੱਕੋ ਨੱਕ ਭਰੇ ਸੀਗੇ। ਜਦੋਂ ਇੰਦਰਾ ਗਾਂਧੀ ਮੈਕਸੀਕਨ ਕਣਕ ਜਿਹੜੀ ਉਹ ਮੱਛੀਆਂ ਨੂੰ ਪਾਉਂਦੇ ਆ ਤੇ ਡੰਗਰਾਂ ਨੂੰ ਪਾਉਂਦੇ ਆ, ਉਹਨੂੰ ਲਾਲ ਕਣਕ ਕਹਿੰਦੇ ਸੀ, ਉਹ ਲੈਣ ਵਾਸਤੇ ਅਮਰੀਕਾ ਜਾਂਦੀ ਸੀ, ਕਹਿੰਦੇ ਕਣਕ ਹੈ ਨਹੀਂ, ਜੇ ਲੈਣੀ ਆ ਤੇ ਸਾਡੀਆਂ ਆਹ ਸ਼ਰਤਾਂ ਤੇ ਸਾਈਨ ਕਰੋ। ਉਹ ਸ਼ਰਤਾਂ ਤੇ ਸਾਈਨ ਕਰਦੇ ਆ, ਸਾਡੇ ਦੇਸ਼ ਦੀ ਜਿਹੜੀ ਸੁਤੰਤਰਤਾ ਉੱਤੇ ਫਰਕ ਪੈਂਦਾ ਸੀਗਾ। ਇੰਦਰਾ ਗਾਂਧੀ ਵਾਪਸ ਆ ਜਾਂਦੀ ਹੈ, ਫਿਰ ਆ ਕੇ ਮਾਹਿਰਾਂ ਨਾਲ ਗੱਲ ਕਰਦੀ ਹੈ, ਸਰਵੇ ਹੁੰਦਾ ਵਾ। ਸਰਵੇ ਤੋਂ ਬਾਅਦ ਕਹਿੰਦੇ ਪੰਜਾਬ ਅਜਿਹਾ ਖੇਤਰ ਆ ਜਿੱਥੇ ਪਾਣੀ ਵੀ ਉੱਪਰ ਆ, ਮੈਦਾਨੀ ਇਲਾਕਾ ਵਾ, ਅਸੀਂ ਕਿਸਾਨਾਂ ਦੀ ਮਦਦ ਕਰੀਏ, ਕਿਸਾਨ ਸਾਡੀ ਕਰਨ। ਤੇ ਕਿਸਾਨਾਂ ਨੇ 2 ਸਾਲਾਂ ਦੇ ਵਿੱਚ ਨੱਕੋ ਨੱਕ ਭਰ ਦਿੱਤੀ ਸੀ ਤੇ ਖੁਰਦਬੀਨ ਲਾ ਕੇ ਅਮਰੀਕਾ ਦੇ ਜਿਹੜੇ ਸਾਇੰਟਿਸਟ ਸੀ ਵੇਖਣ ਲੱਗ ਪਏ ਸੀ ਵੀ ਇਹ ਬਣ ਕੀ ਗਿਆ, ਹੋ ਕੀ ਗਿਆ। ਇਸ ਕਰਕੇ ਉਹ ਕਿਸਾਨ ਜਿਨ੍ਹਾਂ ਉਸ ਟਾਈਮ ਤੇ ਭੁੱਖਮਰੀ ਦਾ ਸ਼ਿਕਾਰ ਜਿਹੜੀ ਭਾਰਤ ਦੀ ਆਬਾਦੀ ਨੂੰ ਜਿਹੜਾ ਸੀਗਾ ਉਹ ਬਚਾਇਆ ਸੀਗਾ, ਅੱਜ ਜੇ ਉਹ ਕਿਸਾਨ ਮੰਡੀਆਂ 'ਚ ਰੁਲ ਰਿਹਾ ਵਾ, ਸੜਕਾਂ ਤੇ ਰੁਲ ਰਿਹਾ ਵਾ, ਭੁੱਖ ਹੜਤਾਲਾਂ ਕਰ ਰਿਹਾ ਵਾ, ਤੇ ਮੇਰਾ ਖਿਆਲ ਫਿਰ ਸਰਕਾਰ ਨੂੰ ਜੇ ਸ਼ਰਮ ਨਹੀਂ ਆਉਂਦੀ ਤੇ ਫਿਰ ਇਹ ਬੇਸ਼ਰਮੀ ਦੀ ਵੀ ਹੱਦ ਹੈਗੀ ਹੈ ਜੀ।
ਭੱਟੀ ਸਾਹਿਬ, ਸਰਕਾਰ ਬਣਾਉਣ ਵਾਸਤੇ ਵੋਟਾਂ ਚਾਹੀਦੀਆਂ ਹੁੰਦੀਆਂ, ਵੋਟਾਂ ਲੋਕਤੰਤਰ ਪ੍ਰਕਿਰਿਆ ਦੇ ਨਾਲ ਪੈਂਦੀਆਂ ਨੇ। ਵੋਟ ਉਹ ਲੋਕ ਪਾਉਂਦੇ ਆ ਜਿਹੜੇ ਸਰਕਾਰ ਦੀਆਂ ਨੀਤੀਆਂ ਦੇ ਨਾਲ ਸਹਿਮਤ ਹੁੰਦੇ ਆ, ਖੁਸ਼ ਹੁੰਦੇ ਆ। ਜ਼ਿਮਨੀ ਚੋਣਾਂ ਦੇ ਵਿੱਚ ਪੰਜਾਬ 'ਚ ਜਿਹੜੀਆਂ ਹੋਈਆਂ ਉਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਦੇਖ ਲਿਆ। ਬਾਵਜੂਦ ਇਸ ਦੇ ਅਗਰ ਸਰਕਾਰ, ਕੇਂਦਰ ਸਰਕਾਰ ਜਿਹੜੀ ਆ ਉਹ ਇਦਾਂ ਦਾ ਰਵੱਈਆ ਰੱਖਦੀ ਹੈ ਤੇ ਫਿਰ ਉਹ ਆਪਣੀ ਜਿਹੜੀ ਸਿਆਸੀ ਜ਼ਮੀਨ ਹੈ ਉਹਨੂੰ ਕਿਵੇਂ ਤਲਾਸ਼ਣਗੇ ਪੰਜਾਬ ਦੇ ਵਿੱਚ? ਜੇ ਤੁਸੀਂ ਥੋੜਾ ਜਿਹਾ ਸਮਝਾ ਸਕੋ ਬਈ ਇੱਕ ਪਾਸੇ ਤੁਸੀਂ ਵੋਟ ਵੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਵੋਟ ਮਿਲੇ, ਤੁਹਾਡੀ ਸਰਕਾਰ ਬਹੁਮਤ ਦੇ ਨਾਲ ਬਣੇ, ਪਰ ਉਹਦੇ ਉਲਟ ਬਿਲਕੁਲ ਜਿਹੜਾ ਵੋਟਰ ਆ, ਜਿਹੜਾ ਇੱਕ ਵੱਡੇ ਪੱਧਰ ਦਾ ਵੋਟਰ ਆ, ਜਿਹੜਾ ਵੋਟਰ ਅੰਨਦਾਤਾ ਵੀ ਆ, ਜਿਹੜਾ ਵੋਟਰ ਫੌਜੀ ਵੀ ਹੈ, ਜਿਹੜਾ ਵੋਟਰ ਜਿਹੜਾ ਵਾ ਉਹ ਦੇਸ਼ ਦੀ ਆਰਥਿਕਤਾ ਦੇ ਵਿੱਚ ਵੀ ਯੋਗਦਾਨ ਪਾਉਂਦਾ, ਤੇ ਉਹਨੂੰ ਇਦਾਂ ਨਜ਼ਰ ਅੰਦਾਜ਼ ਕਰਨਾ ਕਿੰਨਾ ਕੁ ਜਾਇਜ਼ ਆ ਭੱਟੀ ਸਾਹਿਬ?
ਵੇਖੋ, ਜਿੱਥੋਂ ਤੱਕ ਤੁਸੀਂ ਵੋਟ ਦੀ ਗੱਲ ਕੀਤੀ ਹੈ ਤੇ ਬੀਜੇਪੀ ਦੀ ਪੰਜਾਬ ਦੀ ਗੱਲ ਕੀਤੀ ਹੈ, ਬੀਜੇਪੀ ਨੇ ਪੰਜਾਬ 'ਚ ਸਾਰੇ ਥਰਮਾਮੀਟਰ ਲਾ ਕੇ ਵੇਖ ਲਿਆ ਵੀ ਸਾਨੂੰ ਇੱਥੋਂ ਵੋਟ ਨਹੀਂ ਮਿਲਣੀ, ਸਾਡੀ ਸਰਕਾਰ ਇੱਥੇ ਨਹੀਂ ਬਣਨੀ। ਮੈਂ ਅੱਗੇ ਵੀ ਕਹਿੰਦਾ, ਮੈਂ ਫੇਰ ਕਹਿੰਦਾ ਵੀ ਸਿਆਸੀ ਤੌਰ ਤੇ ਜੇ ਅਵੇਅਰ ਲੋਕ ਹੈਗੇ ਨੇ ਸਭ ਤੋਂ ਜ਼ਿਆਦਾ ਭਾਰਤ ਦੇ ਵਿੱਚੋਂ, ਉਹ ਪੰਜਾਬ ਦੇ ਲੋਕ ਨੇ। ਉਦੋਂ ਬਾਅਦ ਕੇਰਲਾ ਆਉਂਦੇ, ਤਾਮਿਲਨਾਡੂ ਸਾਊਥ ਵਾਲੇ ਪਾਸੇ ਆਉਂਦੇ, ਉਹ ਅਵੇਅਰ ਨੇ। ਭਾਰਤ ਦੇ ਵਿੱਚ ਪਹਿਲੀ ਗੈਰ ਕਾਂਗਰਸ ਸਰਕਾਰ ਵੀ ਪੈਪਸੂ ਦੀ ਗਿਆਨ ਸਿੰਘ ਰਾੜੇ ਵਾਲੇ ਦੀ ਬਣੀ ਸੀ, ਮੁੱਖ ਮੰਤਰੀ ਉਹ ਬਣਿਆ ਸੀ। ਦੂਸਰੀ ਨਮੂਦਰੀ ਪਾਦ ਦੀ ਕੇਰਲਾ ਚ ਬਣੀ ਸੀ, 1959 ਦੇ ਵਿੱਚ ਬਣੀ, ਇਹ 1955 ਬਣੀ, 1959 ਚ ਬਣੀ ਸੀ। ਇੰਨੇ ਅਵੇਅਰ ਲੋਕ ਹੈਗੇ ਨੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਵੀ ਸਾਡੇ ਕੋਲ ਜਿਹੜੀ ਬੀਜੇਪੀ ਉਹਨੇ ਪੰਜਾਬ ਦੀ ਭਲਾਈ ਕੋਈ ਨਹੀਂ ਕਰਨੀ। ਪਰ ਮੈਂ ਇੱਕ ਬੀਜੇਪੀ ਨੂੰ ਇੱਕ ਗੱਲ ਕਹਿ ਦਿਆਂ, ਜੇ ਪੰਜਾਬ ਉੱਜੜ ਗਿਆ ਨਾ ਤੇ ਬਚਦਾ ਫਿਰ ਦੇਸ਼ ਵੀ ਨਹੀਂ। ਇਹ ਸੋਚ ਲਿਓ, ਇਹ ਸੋਚ ਕੇ ਕਰਿਓ ਗੱਲ।
ਅੱਛਾ ਭੱਟੀ ਸਾਹਿਬ, ਜਿਹੜੀ ਇੱਕ ਮਿੰਟ, ਇੱਕ ਜਿਹੜੀ ਤੁਸੀਂ ਟਿੱਪਣੀ ਕੀਤੀ ਹੈ ਉਹ ਤੇ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਵੀ ਨਹੀਂ ਜਾਰੀ ਕਰ ਰਹੇ।
ਅੱਜ
ਹਰਪਾਲ ਚੀਮਾ ਤੇ ਕਟਾਰੂ ਚੱਕ ਹੋਣੀ ਪਿਛਲੇ ਦਿਨੀ ਮਿਲ ਕੇ ਵੀ ਆਏ ਆ, ਪਰ ਕਿਤੇ ਗੱਲ ਬੰਨੇ ਕੰਡੇ ਲੱਗੀ ਨਹੀਂ। ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਮੈਨੂੰ ਲੱਗਦਾ 2022 ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਹੀ ਰੋਕਿਆ ਪਿਆ ਕੇਂਦਰ ਨੇ।
ਉਹਨਾਂ ਨੂੰ ਪਤਾ ਜੀ ਪੰਜਾਬ ਸਰਕਾਰ ਦੇ ਵਿੱਚ ਇਸ ਵੇਲੇ ਧੜੇਬੰਦੀ ਬੜੀ ਉੱਭਰ ਕੇ ਸਾਹਮਣੇ ਆ ਗਈ ਹੈ। ਜੇ ਕਟਾਰੂ ਚੱਕ ਤੇ ਚੀਮਾ ਜਾਂਦੇ ਆ ਤੇ ਉਹ ਕਹਿੰਦੇ ਮੁੱਖ ਮੰਤਰੀ ਨੂੰ ਲੈ ਕੇ ਆਓ, ਜੇ ਮੁੱਖ ਮੰਤਰੀ ਜਾਂਦੇ ਉਹ ਕਹਿੰਦੇ ਸੋਚ ਲੈਂਦੇ ਇਹਦੇ ਬਾਰੇ। ਪੰਜਾਬ ਦੇ ਵਿੱਚ ਧੜੇਬੰਦੀ ਮੰਤਰੀਆਂ ਤੇ ਮੁੱਖ ਮੰਤਰੀਆਂ ਦੀ ਬਹੁਤ ਜ਼ਿਆਦੀ ਹੈ, ਤੁਹਾਡੇ ਸਾਹਮਣੇ ਆ। ਅਮਨ ਅਰੋੜਾ ਬਕਾਇਦਾ ਤੌਰ ਤੇ ਪੰਜਾਬ ਦੇ ਪ੍ਰਧਾਨ ਬਣਦੇ, ਉਹਨਾਂ ਦੇ ਪੰਜਾਬ ਦੇ ਪ੍ਰਧਾਨ ਬਣਦੇ ਉੱਤੇ ਉਹਨਾਂ ਦੀ ਕਿਸੇ ਵੀ ਜਿੱਥੇ ਉਹ ਤੁਰੇ ਨੇ ਸ਼ੁਕਰਾਨਾ ਯਾਤਰਾ ਤੇ ਕਿਤੇ ਵੀ ਜਗ੍ਹਾ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਜੇ ਮੁੱਖ ਮੰਤਰੀ ਵਿੱਚ ਆ ਜਾਂਦੇ ਤੇ ਇਹਦਾ ਰੰਗ ਹੀ ਕੁਝ ਹੋਰ ਹੋ ਜਾਂਦਾ, ਇਹਦੀ ਕਵਰੇਜ ਵੀ ਅੱਛੀ ਹੋ ਜਾਂਦੀ, ਰੰਗ ਵੀ ਕੁਝ ਹੋਰ ਹੋ ਜਾਂਦਾ ਕਿ ਮੁੱਖ ਮੰਤਰੀ ਨਾਲ ਨਾਲ ਪ੍ਰਧਾਨ ਇਕੱਠੇ ਨੇ। ਉਹਨੇ ਸੰਕੇਤ ਦਿੱਤਾ ਵੀ ਸਭ ਅੱਛਾ ਨਹੀਂ ਹੈ। ਦਿੱਲੀ ਵੀ ਸਥਾਪਨਾ ਦਿਵਸ ਸੀਗਾ, ਉੱਥੇ Bhagwant Mann ਨੂੰ ਨਹੀਂ ਬੁਲਾਇਆ ਗਿਆ। ਜਦੋਂ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਬਾਹਰ ਆਉਂਦੇ ਨੇ ਜ਼ਮਾਨਤ ਦੇ ਉੱਤੇ, ਤੇ ਪਹਿਲੀ ਮੀਟਿੰਗ ਹੁੰਦੀ ਆ ਤੇ ਮੀਟਿੰਗ ਦੇ ਵਿੱਚ ਕੇਜਰੀਵਾਲ ਸਾਹਿਬ ਕੀ ਕਹਿੰਦੇ ਆ?
ਅਸੀਂ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਰਹੇ ਹਾਂ, ਮੈਂ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਹਾਂ, ਮੈਂ ਤੇ ਸਿਸੋਦੀਆ ਹੁਣ ਕੋਈ ਅਹੁਦਾ ਨਹੀਂ ਲਵਾਂਗੇ। ਅਸੀਂ Bhagwant Mann ਨੂੰ ਵੀ ਕਹਿੰਦੇ ਆ ਕਿ ਤੂੰ ਵੀ ਬਾਈ ਹੁਣ ਸੰਨਿਆਸ ਲੈ ਲੈ। ਤੇ ਉਸ ਟਾਈਮ ਦੇ ਉੱਤੇ ਪਸੀਨੇ ਛੁੱਟ ਗਏ ਸੀ ਮੁੱਖ ਮੰਤਰੀ ਦੇ ਵੀ ਕਹਿ ਕੀ ਰਿਹਾ। ਹਰਿਆਣੇ ਦੀ ਇਲੈਕਸ਼ਨ ਆਉਂਦੀ ਆ, ਮੁੱਖ ਮੰਤਰੀ ਨੂੰ ਨਾਰਾਜ਼ ਕਰ ਦਿੱਤਾ ਜਾਂਦਾ ਵਾ। ਇਸ ਕਰਕੇ ਕੇਂਦਰ ਨੂੰ ਪਤਾ ਵੀ aam admi party ਸਭ ਅੱਛਾ ਨਹੀਂ ਚੱਲਦਾ। ਤੇ ਮੈਂ ਸਗੋਂ ਕਹੂੰਗਾ ਵੀ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਹੈਗੀਆਂ ਨਾ, ਇਹਨਾਂ ਸਾਰਿਆਂ ਨੂੰ ਇੱਕ ਕਮੇਟੀ ਬਣਾ ਕੇ ਕੇਂਦਰ ਤੇ ਜਾ ਕੇ ਗਲ ਪੈਣਾ ਪੈਣਾ। ਪੈਸੇ ਸਾਡੇ ਸੀ, ਜਿਵੇਂ ਮਰਜ਼ੀ ਵਰਤੀ, ਤੁਸੀਂ ਸਾਨੂੰ ਕੋਲ ਪੁੱਛਣ ਵਾਲੇ ਹੁੰਦੇ ਜੀ। ਆਰਡੀਐਫ ਦੇ ਪੈਸੇ ਕੀ ਕਹਿੰਦੇ ਹੋ? 4600 ਕਰੋੜ ਰੁਪਈਆ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਚੋਂ ਕੱਢ ਕੇ ਤੇ ਉਹਦੀ ਕਿਸਾਨਾਂ ਦੇ ਕਰਜ਼ੇ ਮਾਫ ਕਰਤੇ ਸੀਗੇ। ਕੇਂਦਰ ਕਹਿੰਦੀ ਨਾ, ਇਹ ਗਲਤ ਕੀਤਾ ਤੁਸੀਂ, ਸਾਨੂੰ ਤੇ ਚਾਹੀਦਾ ਤੁਸੀਂ ਵਰਤੇ ਕਿੱਥੇ, ਜਿਹਦੇ ਵਾਸਤੇ ਦਿੱਤੇ ਉਹ ਵਰਤੇ, ਹੋਰ ਕਿਤੇ ਵਰਤੇ। ਭਾਈ ਪੰਜਾਬ ਦਾ ਪੈਸਾ ਪੰਜਾਬ ਨੂੰ ਮਿਲ ਗਿਆ, ਪੰਜਾਬ ਵੇਖਦੇ ਕਿੱਥੇ ਵਰਤਣੇ, ਤੁਸੀਂ ਕੀ ਲੈਣਾ ਇਹ ਗੱਲ ਚੋਂ? ਤੁਸੀਂ ਪੰਜਾਬ ਨੂੰ ਪੰਜਾਬ ਦਾ ਪੈਸਾ ਦੇ ਦਿਓ। ਉਹ ਇੰਨੀ ਕੁ ਅੜਚਣ ਪਾ ਕੇ ਬੈਠੇ ਹਾਲੀ ਕਿ ਪੰਜਾਬ ਸਰਕਾਰ ਨੇ ਲਿਖ ਕੇ ਵੀ ਦੇ ਦਿੱਤਾ ਵੀ ਆਰਡੀਐਫ ਦਾ ਪੈਸਾ ਜਿਹੜਾ 8000 ਕਰੋੜ ਰੁਪਈਆ ਅਸੀਂ ਉਸੇ ਤੇ ਵਰਤਾਂਗੇ। ਸਾਡੀਆਂ ਪੇਂਡੂ ਸੜਕਾਂ ਟੁੱਟੀਆਂ ਪਈਆਂ ਨੇ। ਤੁਹਾਨੂੰ ਪਤਾ ਹੋਵੇਗਾ ਪ੍ਰਤਾਪ ਸਿੰਘ ਕੈਰੋਂ ਦੇ ਗਿਆਨੀ ਕਰਤਾਰ ਸਿੰਘ ਨਾਲ ਹੁੰਦੇ ਸੀ, ਇੱਕ ਲਛਮਣ ਸਿੰਘ ਕੀ ਨਾਮ ਭੁੱਲ ਗਿਆ, ਮੰਤਰੀ ਸੀ ਉਹ ਸੀ। ਉਹਨਾਂ ਨੇ ਸਲਾਹ ਦਿੱਤੀ ਸੀ ਕੈਰੋਂ ਨੂੰ ਵੀ ਆਪਾਂ ਪਿੰਡਾਂ ਨੂੰ ਜਿਹੜਾ ਵਾ ਲਿੰਕ ਸੜਕਾਂ ਜੋੜ ਕੇ ਸੜਕਾਂ ਬਣਾ ਕੇ ਤੇ ਕਿਸਾਨਾਂ ਨੂੰ ਇਹ ਸਹੂਲਤ ਦਈਏ ਆਪਾਂ।
ਲਛਮਣ ਸਿੰਘ ਗਿੱਲ।
ਉਹਨਾਂ ਲਛਮਣ ਸਿੰਘ ਗਿੱਲ ਤੋਂ ਬਾਅਦ ਚ ਆਉਂਦਾ ਸੀ, ਉਹਨਾਂ ਦਿੱਤੀ ਸੀ। ਉਦੋਂ ਸੜਕਾਂ ਬਣੀਆਂ ਸੀ ਕਿ ਫਿਰ ਲਛਮਣ ਸਿੰਘ ਗਿੱਲ ਦੇ ਉੱਤੇ ਪੂਰਨੇ ਪਾਏ, ਪ੍ਰਪੋਜ਼ਲ ਉਸ ਟਾਈਮ ਸ਼ੁਰੂ ਹੋਈ। ਲਛਮਣ ਸਿੰਘ ਗਿੱਲ ਨੇ ਬਕਾਇਦਾ ਤੌਰ ਤੇ ਫਿਰ ਉਹਨੇ ਪੂਰਨੇ ਪਾਏ ਉਹਦੇ ਉੱਤੇ। ਉਹਨੇ ਦੋ ਕੰਮ ਕੀਤੇ। ਇੱਕ, ਕੈਪਟਨ ਅਮਰਿੰਦਰ ਸਿੰਘ ਦੇ ਫਾਦਰ ਜਿਹੜੇ ਸੀਗੇ ਯਾਦਵਿੰਦਰ ਸਿੰਘ, ਉਹਨਾਂ ਨੂੰ ਕਿਹਾ ਤੁਸੀਂ ਆਜ਼ਾਦ ਐਮਐਲਏ ਹੋ, ਤੁਸੀਂ ਪੰਜਾਬੀ ਭਾਸ਼ਾ ਦਾ ਬਿੱਲ ਲੈ ਕੇ ਆਓ, ਪ੍ਰਾਈਵੇਟ ਬਿੱਲ ਲੈ ਕੇ ਆਓ, ਪਾਸ ਮੈਂ ਕਰਾਊਂਗਾ। ਔਰ ਉਹਨਾਂ ਲਛਮਣ ਸਿੰਘ ਗਿੱਲ ਨੇ ਪਾਸ ਕਰਾਇਆ। ਤੇ ਇਹ ਰੂਰਲ ਡਿਵੈਲਪਮੈਂਟ ਜਿਹੜੀ ਸੀ ਉਹਦੀ ਦੇਣ ਆ ਸਾਨੂੰ ਲਛਮਣ ਸਿੰਘ ਗਿੱਲ ਦੀ। ਅਸੀਂ ਭੁੱਲ ਜਾਂਦੇ ਆ, ਅਸੀਂ ਨਹੀਂ ਗੱਲ ਕਰਦੇ। ਉਸ ਤੋਂ ਬਾਅਦ 80 ਤੋਂ ਬਾਅਦ ਪੰਜਾਬ ਦਾ ਕੋਈ ਵਿਕਾਸ ਨਹੀਂ ਹੈ। 80 ਤੋਂ ਬਾਅਦ ਅੱਜ ਤੱਕ ਪੰਜਾਬ ਬਰਬਾਦੀ ਦੀ ਕੰਗਾਰ ਤੇ ਖੜਾ ਵਾ, ਕਰਜ਼ਾਈ ਹੋਇਆ ਪਿਆ ਵਾ। ਇਹਦੇ ਆਪਣੇ ਸੋਰਸਾਂ ਦੇ ਮੁਤਾਬਕ ਸੋਚੀਏ ਤੇ ਇਹਦਾ ਕਰਜ਼ਾ ਬਹੁਤ ਜ਼ਿਆਦਾ ਵਾ। ਹਾਲੀ ਕਿ ਯੂਪੀ ਦੀ ਲੈ ਲਓ, ਮਹਾਰਾਸ਼ਟਰ ਕਰਜ਼ੇ ਜ਼ਿਆਦਾ, ਲੇਕਿਨ ਉਹਨਾਂ ਦੇ ਜੀਡੀਐਫ ਜਾਰੀ ਇਹਨਾਂ ਦੀ।
ਇਸ ਕਰਕੇ ਜੀਡੀਪੀ ਜ਼ਿਆਦਾ ਉਹਨਾਂ ਦੀ। ਲੇਕਿਨ ਸਾਡੇ ਪੰਜਾਬ ਨੂੰ ਜੇ ਬਚਾਉਣਾ ਵਾ, ਇਸ ਵੇਲੇ ਇੱਕ ਸਾਰੀਆਂ ਪਾਰਟੀਆਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਆ, ਉਹ ਕੇਂਦਰ ਸਰਕਾਰ ਦੇ ਗਲ ਜਾ ਕੇ ਸਾਫਾ ਪਵੇ, ਨਹੀਂ ਮੰਨਦੇ ਉਹਨਾਂ ਦੇ ਬੂਹੇ ਅੱਗੇ ਬਹਿ ਜੇ ਤੇ ਪੈਸੇ ਕੋਲ ਆਉਣਗੇ ਜੀ।
ਇਹ ਅੱਗੇ ਬਹਿਣ ਨੂੰ ਤਾਂ ਕਿਸਾਨ ਪੱਟੀ ਸਾਹਿਬ ਜਾਣਾ ਚਾਹੁੰਦੇ ਆ।
ਕਿਉਂ?
ਹੁਣ ਉਹ ਹਰਿਆਣੇ ਦੇ ਵਿੱਚ ਜਿਹੜਾ ਸ਼ੰਭੂ ਤੇ ਵੱਡੀਆਂ ਵੱਡੀਆਂ ਕੰਧਾਂ ਕੀਤੀਆਂ, ਉਹ ਕਿਸੇ ਬੰਨੇ ਕੰਢੇ ਲਾਉਣਗੇ ਤਾਂ ਕਿਸਾਨ ਜਾਊਗਾ। ਜੇ ਐਜੀਟੇਸ਼ਨ ਕਰਨ ਦਾ।
ਵੇਖੋ, ਉਹਨਾਂ ਨੇ ਕਹਿ ਦਿੱਤਾ, ਉਹ ਕਿਸਾਨਾਂ ਨੂੰ ਸੁਪਰੀਮ ਕੋਰਟ ਦੇ ਆਰਡਰ ਨੇ, ਸੁਪਰੀਮ ਕੋਰਟ ਨੇ ਕਿਸਾਨਾਂ ਨੂੰ ਕਹਿ ਦਿੱਤਾ ਤੁਸੀਂ ਕਾਰ ਤੇ ਜਾ ਰਹੇ ਹੋ, ਤੁਸੀਂ ਬੱਸ ਤੇ ਜਾ ਸਕਦੇ ਹੋ, ਤੁਸੀਂ ਰੇਲ ਤੇ ਜਾ ਸਕਦੇ ਹੋ, ਤੁਸੀਂ ਦਿੱਲੀ ਜਾ ਸਕਦੇ ਹੋ, ਟਰੈਕਟਰ ਨਾਲ ਲੈ ਕੇ ਜਾਓ ਤੁਸੀਂ। ਤੇ ਕਿਸਾਨਾਂ ਨੇ ਕਹਿ ਦਿੱਤਾ ਵੀ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ, ਜੇ 6 ਤਰੀਕ ਤੱਕ ਇਹਨਾਂ ਨੇ ਕੋਈ ਫੈਸਲਾ ਲਿਆ ਤੇ 6 ਤਰੀਕ ਨੂੰ ਕਿਸਾਨ ਜਿਹੜੇ ਆ ਉਹ ਬਕਾਇਦਾ ਤੌਰ ਤੇ ਪੈਦਲ ਦਿੱਲੀ ਨੂੰ ਜਾਣਗੇ। ਪੈਦਲ 2 ਦਿਨਾਂ 'ਚ ਪੁੱਜਦੇ ਆ, 3 ਦਿਨਾਂ 'ਚ ਪੁੱਜਦੇ ਆ, ਇਹਦੀ ਪਤਾ ਕਿੰਨੇ ਪੁੱਜਦੇ ਆ, ਲੇਕਿਨ ਪੈਦਲ ਜਾਣ ਦੀ ਉਹਨਾਂ ਇਜਾਜ਼ਤ ਦੇ ਵੀ ਦਿੱਤੀ ਹੈ ਕਿ ਸੁਪਰੀਮ ਕੋਰਟ ਦੇ ਆਰਡਰ ਨੇ ਉੱਥੇ। ਲੇਕਿਨ ਮੈਂ ਇਹ ਗੱਲ ਕਹਿ ਦਿਆਂ, ਕਿਸਾਨਾਂ ਵੀਰਾਂ ਨੂੰ ਕਹਿ ਦਿਆਂ ਮੈਂ, ਜੇ ਕੁਝ ਕਰਨਾ ਚਾਹੁੰਦੇ ਹੋ ਤੇ ਇਕੱਠੇ ਹੋ ਜਾਓ। ਇਹ ਨਾ ਕਰੋ ਜੀ ਇਹ ਰਾਜਸੀ ਹੈ ਤੁਸੀਂ ਗੈਰ ਰਾਜਸੀ ਹੈ, ਇਹ ਕਾਮਰੇਡ ਨੇ ਤੇ ਇਹ ਭਾਜਪਾ, ਇਹ ਨਾ ਗੱਲ ਕਰੋ ਤੁਸੀਂ। ਜਿੱਦਾਂ ਪਹਿਲਾਂ ਇਕੱਠੇ ਹੋ ਕੇ ਮੋਰਚਾ ਲਾਇਆ ਸੀ, ਜੇ ਉਸ ਤਰ੍ਹਾਂ ਲਾਓਗੇ ਤੇ ਭਾਵੇਂ ਤੁਹਾਨੂੰ ਕੁਝ ਮਿਲ ਜੇ, ਤੇ ਜਿਸ ਤਰ੍ਹਾਂ ਤੁਸੀਂ ਵਣੀ ਬਣੀ ਦੀ ਲੱਕੜੀ ਖਿਲਰੇ ਪਏ ਹੋ, ਫਿਰ ਕੱਖ ਨਹੀਂ ਇਹ ਬਣਨਾ ਤੁਹਾਡਾ, ਇਹ ਤੁਹਾਨੂੰ ਮੈਂ ਦੱਸ ਦਿਆਂ ਮੈਂ। ਇਸ ਕਰਕੇ ਤੁਸੀਂ ਦਿੱਲੀ ਚੱਲ ਜਾਓ, ਤੁਸੀਂ ਕਲਕੱਤੇ ਚੱਲ ਜਾਓ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ ਉਨਾ ਚਿਰ ਕੁਛ ਨਹੀਂ ਬਣਨਾ। 1978 ਦੇ ਵਿੱਚ ਬਕਾਇਦਾ ਤੌਰ ਤੇ ਇੱਕ ਕਿਸਾਨਾਂ ਦੀ ਵੱਡੀ ਇਕੱਠ ਹੋਇਆ ਸੀ ਦਿੱਲੀ ਦੇ ਵਿੱਚ। ਉਹ ਇਕੱਠ ਇੰਨਾ ਵੱਡਾ ਸੀ, ਪੱਕਾ ਧਰਨਾ ਲੱਗ ਗਿਆ ਤੇ ਸਰਕਾਰ ਦੀਆਂ ਚੌਂ ਦਿਨਾਂ ਚੀਕਾਂ ਨਿਕਲੀਆਂ, ਚੀਕਾਂ, ਉਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ ਸੀ। 1988 ਤੇ ਫਿਰ ਮਹਿੰਦਰ ਸਿੰਘ ਟਿਕੈਤ, ਜਿਹੜੇ ਰਕੇਸ਼ ਟਿਕੈਤ ਦੇ ਫਾਦਰ ਨੇ, ਇਹਨਾਂ ਨੇ ਮੋਰਚਾ ਲਾਇਆ। ਇਹ ਬਕਾਇਦਾ ਤੌਰ ਤੇ ਜਿੱਥੇ ਇੰਡੀਆ ਗੇਟ ਆ ਉੱਥੇ ਇੱਕ ਸਟੇਜ ਲੱਗਣੀ ਸੀ, ਇੰਦਰਾ ਗਾਂਧੀ ਦੀ ਬਰਸੀ ਮਨਾਉਣੀ ਸੀ। ਇਹਨਾਂ ਜਾ ਕੇ ਸਟੇਜ ਤੇ ਕਬਜ਼ਾ ਕਰ ਲਿਆ। ਹਰਿਆਣੇ ਦੇ ਜਾਟ ਸੀ, ਉੱਤੇ ਹੁੱਕਾ ਰੱਖ ਲਿਆ, ਇਹ ਹੁੱਕਾ ਪੀ ਰਹੇ ਸੀ ਤੇ ਸਰਕਾਰ ਨੇ ਗੋਲੀ ਚਲਾਤੀ ਤੇ 3 ਕੇ 4 ਜਿਹੜੇ ਕਿਸਾਨ ਮਾਰੇ ਗਏ ਸੀਗੇ। ਲੇਕਿਨ ਕਿਸਾਨਾਂ 'ਚ ਰੋਹ ਇੰਨਾ ਵੱਧ ਗਿਆ ਵੀ ਅਗਲੇ ਦਿਨ ਕਿਸਾਨਾਂ ਦੀ ਗਿਣਤੀ ਡਬਲ ਤੋਂ ਟ੍ਰਿਪਲ ਹੋ ਗਈ ਉੱਥੇ।
ਪਰ ਪੱਟੀ ਸਾਹਿਬ, ਉਦੋਂ ਫਿਰ ਜਦੋਂ ਇਲੈਕਸ਼ਨ ਹੋਈ ਸੀ ਉਹਦੇ ਨਤੀਜੇ ਵੀ ਸਾਰਿਆਂ ਨੂੰ ਪਤਾ।
ਪਤਾ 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 ਪਤਾ। ਹੁਣ ਨਹੀਂ, ਹੁਣ ਤੇ ਨਤੀਜਿਆਂ ਦੀ ਗੱਲ ਹੀ ਮੁੱਕ ਗਈ ਹੈ ਜੀ। ਹੁਣ ਤੇ ਜੋ ਮਹਾਰਾਸ਼ਟਰ ਦੇ ਵਿੱਚ ਹੋਇਆ, ਜੋ ਹਰਿਆਣੇ ਦੇ ਵਿੱਚ ਹੋਇਆ ਵਾ, 70 ਪਟੀਸ਼ਨਾਂ ਬਕਾਇਦਾ ਤੌਰ ਤੇ ਮਹਾਰਾਸ਼ਟਰ 'ਚ ਪੈ ਗਈਆਂ ਨੇ। 40,000 ਰੁਪਏ ਇੱਕ ਹਫ਼ਤੇ ਜਮ੍ਹਾਂ ਕਰਾਉਣਾ ਸੀ, ਉਹ ਸਾਰਾ ਕਰਾਤਾ ਉਹਨਾਂ ਨੇ। ਨੰਦੇੜ ਦੀ ਸੀਟ ਤੇ ਜਦੋਂ ਇਹਨਾਂ ਨੇ ਭਾਜਪਾ ਦਾ ਉਮੀਦਵਾਰ ਜਿਤਾਤਾ, ਲੋਕ ਕਹਿੰਦੇ ਸੀ ਵੋਟ ਕਾਂਗਰਸ ਨੂੰ ਪਾਈ ਹੈ।
ਤੇ 50,000 ਦਾ ਹਜੂਮ 10 ਮਿੰਟਾਂ 'ਚ ਇਕੱਠਾ ਹੋ ਗਿਆ ਹੈਗਾ ਤੇ ਮੁੜ ਕੇ ਇਹਨਾਂ ਨੂੰ 1457 ਵੋਟਾਂ ਤੇ ਦੁਬਾਰਾ ਗਿਣਤੀ ਕਰਕੇ ਕਾਂਗਰਸ ਦਾ ਉਮੀਦਵਾਰ ਚੁਣਾਉਣਾ ਪਿਆ। ਹੁਣ ਲੋਕਾਂ ਨੂੰ ਸਭ ਜਗ੍ਹਾ ਕਰਨਾ ਪਊਗਾ। ਜੋ ਕੁਛ ਇਹ ਕਰ ਰਹੇ ਆ ਨਾ, ਇਹ ਇੰਨੀ ਜੋਗੇ ਨਹੀਂ ਕਿ ਫੇਸ ਕਰ ਸਕਣ। ਜੇ ਲੋਕ ਸਿੱਧੇ ਹੋ ਗਏ ਨਾ, ਇਹ ਰਾਤੋਂ ਰਾਤ ਬੋਰੀਆ ਬਿਸਤਰਾ ਚੁੱਕ ਕੇ ਭੱਜਣਗੇ ਇੱਥੋਂ। ਇਹ ਮਤ ਸੋਚਣ ਕਿ ਆਰਮੀ ਸਾਡੀ ਮਦਦ ਕਰੂ, ਆਰਮੀ ਤਾਂ ਅੱਗੇ ਦੁਖੀ ਆ ਅਗਨੀਵੀਰ ਕਰਕੇ, ਉਹ ਕਹਿਣਗੇ ਕਿਉਂ ਆਪਣੇ ਲੋਕਾਂ ਨੂੰ ਮਾਰੀਏ ਅਸੀਂ ਜੀ। ਇਸ ਕਰਕੇ ਦੇਸ਼ ਦੇ ਹਾਲਾਤ ਬਹੁਤੇ ਵਧੀਆ ਨਹੀਂ, ਤੇ ਜੇ ਕਿਸਾਨ ਵੀ ਮਰ ਗਿਆ ਤੇ ਜਵਾਨ ਵੀ ਮਰ ਗਿਆ ਤੇ ਦੇਸ਼ ਨੂੰ ਕੌਣ ਬਚਾਊ? ਇਹ ਭਾਜਪਾ ਸੋਚ ਲੇ, ਇਹ ਕੇਂਦਰ ਸਰਕਾਰ ਸੋਚ ਲੇ।
ਸਾਹਿਬ, ਇੱਕ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਮਤਿਹਾਨ ਹੁੰਦੇ ਸੀ, ਇੱਕ ਗੱਲ ਬੜੀ ਪ੍ਰਚਲਿਤ ਹੁੰਦੀ ਸੀਗੀ ਵੀ ਪਰਚਾ ਪੰਚਾਂ ਦਾ। ਅੱਛਾ, ਹੁਣ ਜਿੱਦਾਂ ਕਿਸਾਨ ਹੀਰਾ ਕਰਕੇ
ਨਹੀਂ, ਪਰਚਾ ਪੰਜਾਂ ਦੇ ਹੁੰਦਾ ਸੀ, ਪਰਚਾ ਪੰਜਾਂ ਦੇ ਹੁੰਦਾ ਸੀਗਾ, ਉਹ ਮੈਂ ਦੱਸਦਾ। ਐਕਚੁਅਲੀ ਬੇਸਿਕਲੀ ਉਹ ਕਹਾਣੀ ਇਦਾਂ ਹੁੰਦੀ ਸੀਗੀ, ਆਮ ਤੌਰ ਤੇ ਸਕੂਲਾਂ 'ਚ ਪਰਚੇ ਪੈਂਦੇ ਸੀ, ਅੱਜ ਕੱਲ੍ਹ ਪੇਪਰ ਕਹਿ ਦਿੰਦੇ ਅਸੀਂ। ਉਹ ਪਰਚੇ ਆਮ ਤੌਰ ਤੇ ਮਾਰਚ ਦੇ ਵਿੱਚ ਪੈਂਦੇ ਸੀ। 20 ਮਾਰਚ ਤੱਕ ਸਾਰੇ ਪਰਚੇ ਪੈ ਕੇ ਵਿਹਲੇ ਹੋ ਜਾਂਦੇ ਸੀ ਤੇ 31 ਮਾਰਚ ਨੂੰ ਰਿਜ਼ਲਟ ਆ ਜਾਂਦਾ ਸੀ। ਹੁਣ ਇਸ ਵੇਲੇ ਉਹ ਗੱਲ ਬਣੀ ਪਈ ਆ, ਉਦੋਂ ਬਜ਼ੁਰਗ ਕਹਿੰਦੇ ਹੁੰਦੇ ਸੀ, ਕਾਕਾ ਤੇਰੇ ਪਰਚੇ ਪੈਂਦੇ ਆ? ਕਹਿੰਦਾ ਪਰਚੇ ਪੈਂਦੇ ਆ। ਚਲੋ ਗੁਰੂ ਪਾਤਸ਼ਾਹ ਭਲੀ ਕਰੇ ਤੂੰ ਪਾਸ ਹੋ ਜੇ, ਇਹ ਗੱਲ ਕਹਿੰਦੇ ਹੁੰਦੇ ਸੀਗੇ। ਹੁਣ ਅੱਜ ਜਿਹੜਾ ਪਰਚਾ ਵਾ, ਅੱਜ ਪਰਚਾ ਪੰਚਾਂ ਦਾ ਵਾ, ਇਹ ਸਾਡੇ ਅਕਾਲੀ ਲੀਡਰ ਪੰਚ ਨੇ ਸਾਡੇ, ਠੀਕ ਹੈ ਜੀ। ਅਕਾਲੀ ਲੀਡਰਾਂ ਦੇ ਪਰਚੇ ਪੈ ਰਹੇ ਨੇ ਹੁਣ। ਕਦੀ ਕੋਈ ਪਰਚਾ ਲੈ ਕੇ ਚੱਲ ਜਾਂਦਾ ਅਕਾਲ ਤੇ ਕੋਈ ਕਦੀ ਕੋਈ ਪਰਚਾ ਲੈ ਕੇ ਚੱਲ ਜਾਂਦਾ ਵਾ, ਉਹਨਾਂ ਦੇ ਪਰਚੇ ਪੈ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਜਿਸ ਤਰੀਕੇ ਨਾਲ ਘੇਰਿਆ ਜਾ ਰਿਹਾ ਵਾ, ਦੋਸ਼ੀ ਸਾਰੇ ਬਰਾਬਰ ਦੇ ਨੇ, ਕੋਈ ਘੱਟ ਨਹੀਂ। ਪਹਿਲਾਂ ਜਦੋਂ ਇਹ ਘਟਨਾਵਾਂ ਵਾਪਰਦੀਆਂ ਉਦੋਂ ਤੁਸੀਂ ਚੁੱਪ ਕਰਕੇ ਬੈਠੇ ਰਹੇ, ਮੂੰਹ 'ਚ ਘੁੰਗਣੀਆਂ ਪਾਈ ਰੱਖੀਆਂ। ਤੁਸੀਂ ਕਹਿੰਦੇ ਸੀ ਸੁਖਬੀਰ ਸਿੰਘ ਬਾਦਲ ਤਾਂ ਬੜਾ ਵਿਜ਼ਨਰੀ ਲੀਡਰ ਆ, ਅੱਜ ਵਿਜ਼ਨਰੀ ਕਿੱਥੇ ਰਿਹਾ? 2017 ਚ ਵਿਰੋਧ ਕੀਤਾ ਸੀ ਸੁਖਬੀਰ ਸਿੰਘ ਬਾਦਲ ਦਾ ਬ੍ਰਹਮਪੁਰਾ ਨੇ। ਬ੍ਰਹਮਪੁਰਾ ਨੂੰ ਮੁੜ ਕੇ ਆਪਣੇ ਸਾਥੀਆਂ ਨਾਲ, ਸੇਵਾ ਸਿੰਘ ਸੇਖਵਾਂ ਨਾਲ ਤੇ ਡਾਕਟਰ ਰਤਨ ਸਿੰਘ ਅਜਨਾਲਾ ਨਾਲ ਆਪਣੀ ਬਕਾਇਦਾ ਤੌਰ ਤੇ 18 ਦੇ ਵਿੱਚ ਜਿਹੜੀ ਸੀ ਪਾਰਟੀ ਬਣਾਉਣੀ ਪਈ ਟਕਸਾਲੀ ਅਕਾਲੀ। ਲੇਕਿਨ ਜਦੋਂ ਸੰਯੁਕਤ 2020 ਚ ਬਣਾਇਆ ਵਾ ਸੰਯੁਕਤ ਅਕਾਲੀ ਦਲ ਢੀਂਡਸੇ ਨੇ, ਤੇ ਸੇਵਾ ਸਿੰਘ ਸੇਖਵਾਂ ਵਰਗੇ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਸਹੁੰ ਖਾਧੀ ਸੀਗੀ ਕਿ ਅਸੀਂ ਬ੍ਰਹਮਪੁਰਾ ਸਾਹਿਬ ਦਾ ਸਾਥ ਨਹੀਂ ਛੱਡਾਂਗੇ, ਅਸੀਂ ਇਹਨੂੰ ਟਕਸਾਲੀ ਅਕਾਲੀ ਦਲ ਨੂੰ ਕਾਮਯਾਬ ਕਰਾਂਗੇ, ਤੇ ਰਾਤੋਂ ਰਾਤ ਛੱਡ ਕੇ ਢੀਂਡਸੇ ਨਾਲ ਚਲੇ ਗਏ। ਡਾਕਟਰ ਰਤਨ ਸਿੰਘ ਅਜਨਾਲੇ ਦਾ ਮੁੰਡਾ ਥੋੜੇ ਦਿਨਾਂ ਬਾਅਦ ਹੀ ਬਾਦਲਾਂ ਦੀ ਸਟੇਜ ਤੇ ਚਲੇ ਗਿਆ ਤੇ ਉਹਨੇ ਕਹਿਤਾ ਜੀ ਅਸੀਂ ਗੁੰਮਰਾਹ ਹੋ ਗਏ ਸੀ। ਡਾਕਟਰ ਰਤਨ ਸਿੰਘ ਦਾ ਬਰਨਾਲਾ ਅੰਦਰ ਵੜ ਕੇ ਬਹਿ ਗਏ ਅਜਨਾਲਾ, ਉਹ ਕਹਿੰਦੇ ਜੀ ਮੈਂ ਤੇ ਕਿਤੇ ਨਹੀਂ ਗਿਆ, ਲੇਕਿਨ ਉਹਨਾਂ ਦੇ ਮੁੰਡੇ ਨੇ ਇੰਨਾ ਕੁ ਦਬਾਅ ਪਾਇਆ ਉਹ ਜਾ ਹੀ ਨਹੀਂ ਸਕੇ ਤੇ ਅਖੀਰ ਦੇ ਉੱਤੇ ਬਕਾਇਦਾ ਤੌਰ ਤੇ ਬ੍ਰਹਮਪੁਰਾ ਨੂੰ ਆਪਣਾ ਅਕਾਲੀ ਦਲ ਜਿਹੜਾ ਸੀਗਾ ਉਹ ਬਾਦਲ ਦਲ ਚ ਵਿਲੀਨ ਕਰਨਾ ਪਿਆ ਸੀਗਾ।
ਜਦੋਂ ਸੰਯੁਕਤ ਮੋਰਚਾ ਬਣਦਾ ਵਾ, ਅਕਾਲੀ ਦਲ ਬਣਦਾ ਵਾ, ਅੱਜ ਦਾ ਕਰੋਨਾ ਨੇ ਭੱਠਾ ਬਾਤਾ ਉਹਦੀ ਸਹੀ ਕੋਈ ਨਹੀਂ ਬਣੀ। ਅੱਜ ਤੁਸੀਂ ਇਲਜ਼ਾਮ ਲਾ ਰਹੇ ਹੋ ਸੁਖਬੀਰ ਸਿੰਘ ਬਾਦਲ ਤੇ ਵੀ ਉਹਨੇ ਆਹ ਕੀਤਾ, ਉਹਨੇ ਜੇ ਕੀਤਾ, ਉਹਨੇ ਉਹ ਕੀਤਾ, ਕਬੂਲਨਾਮੇ ਦੇ ਰਹੇ ਹੋ ਤੁਸੀਂ, ਤੁਹਾਨੂੰ ਉਹਦਾ ਨਹੀਂ ਸੀ ਪਤਾ। ਅੱਜ ਤੁਸੀਂ ਪਰਚੇ ਲੈ ਕੇ ਕੋਈ ਆਪਣਾ ਪਰਚਾ ਦੇਣ ਜਾ ਰਿਹਾ ਵਾ ਜਥੇਦਾਰ ਨੂੰ, ਕੋਈ ਆਪਣੀ ਲੈਟਰ ਦੇਣ ਜਾ ਪਰਚੇ ਨੂੰ, ਉਹ ਪਰਚੇ ਪੰਚਾਂ ਦੇ ਪੈ ਰਹੇ ਨੇ। ਇਹਨਾਂ ਪਰਚਿਆਂ ਦਾ ਰਿਜ਼ਲਟ ਉਮੀਦ ਆ ਵੀ 2 ਦਸੰਬਰ ਨੂੰ ਆਊਗਾ। ਉਹ ਕਿਸ ਤਰ੍ਹਾਂ ਦਾ ਆਊਗਾ ਤੇ ਭਵਿੱਖ ਦੀ ਬੁੱਕਲ ਛੱਪਿਆ ਜਾਂ ਜਥੇਦਾਰ ਜਾਣਦੇ ਆ, ਉਹ ਆਪਣੇ ਵਿਵੇਕ ਦੇ ਹਿਸਾਬ ਨਾਲ ਫੈਸਲਾ ਦੇਣਗੇ। ਲੇਕਿਨ ਇਹ ਪਰਚੇ ਪੰਚਾਂ ਦੇ ਜਿਹੜੇ ਪੈ ਰਹੇ ਆ ਨਾ, ਇਹ ਨਵੀਂ ਕੋਈ ਵਿਪਤਾ ਖੜੀ ਕਰਨਗੇ ਜਾਂ ਫਿਰ ਲੋਕਾਂ ਨੂੰ ਸਕੂਨ ਦੇਣਗੇ। ਜੀ।
ਵੈਸੇ ਭੱਟੀ ਸਾਹਿਬ, ਤੁਸੀਂ ਬੜੀ ਗਹਿਣ ਜਾਣਕਾਰੀ ਜਿਹੜੀ ਹੈ ਦੇ ਦਿੱਤੀ। ਮੈਂ ਇਹ ਗੱਲ ਜੋੜਨ ਲੱਗਿਆ ਸੀਗਾ ਕਿਸਾਨੀ ਦੇ ਨਾਲ ਬਈ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਸਰਕਾਰ ਤੋਂ ਖਫਾ ਨੇ, ਖਾਸ ਤੌਰ ਤੇ ਕੇਂਦਰ ਤੋਂ। ਪੋਲੀਟੀਕਲ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ ਵੀ EVM ਦੇ ਨਾਲ ਛੇੜਛਾੜ ਹੁੰਦੀ ਆ, EVM ਦੀ ਜਿਹੜੀ VOTING ਆ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰ ਪਰਚੇ ਦੇ ਨਾਲ ਵੋਟ ਹੋਣੀ ਚਾਹੀਦੀ ਆ। ਪਰ ਖੈਰ ਤੁਸੀਂ ਇਸ ਗੱਲ ਨੂੰ ਅਕਾਲੀ ਦਲ ਦੇ ਨਾਲ ਜੋੜ ਕੇ ਵੀ ਜਿਹੜੀ ਜਾਣਕਾਰੀ ਦਿੱਤੀ ਆ, ਬਾਕਮਾਲ ਜਾਣਕਾਰੀ ਦਿੱਤੀ ਆ। ਤੇ ਜਿਹੜਾ ਤੁਸੀਂ ਸਾਨੂੰ ਸਮਾਂ ਦਿੰਦੇ ਹੋ ਔਰ ਉਹ ਦਰਸ਼ਕ ਜਿਹੜੇ ਸਾਡਾ ਪ੍ਰੋਗਰਾਮ ਦੇਖਦੇ ਆ। ਭੱਟੀ ਸਾਹਿਬ, ਮੈਂ ਇੱਕ ਕਮੈਂਟ ਪੜ੍ਹਿਆ, ਕਿਸੇ ਸੱਜਣ ਨੇ ਲਿਖਿਆ, ਉਹਨਾਂ ਦਾ ਮੈਨੂੰ ID ਭੁੱਲ ਗਿਆ, ਕਹਿੰਦੇ ਵੀ ਅਸੀਂ ਪ੍ਰੋਗਰਾਮ ਸੇਵ ਕਰਕੇ ਰੱਖਦੇ ਹਾਂ ਤੇ ਸਾਨੂੰ ਸ਼ਾਮ ਵੇਲੇ ਉਡੀਕ ਰਹਿੰਦੀ ਆ ਵੀ ਭੱਟੀ ਸਾਹਿਬ ਦਾ ਪ੍ਰੋਗਰਾਮ ਜਿਹੜਾ ਅਸੀਂ ਵੇਖਣਾ, ਕਿਉਂਕਿ ਕਹਿੰਦੇ ਇਤਿਹਾਸਕ ਭਰਪੂਰ ਜਾਣਕਾਰੀ ਇਹਦੇ ਵਿੱਚ ਹੁੰਦੀ ਹੈ। ਸੋ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਤੇ ਭੱਟੀ ਸਾਹਿਬ ਤੁਹਾਡਾ ਵੀ ਧੰਨਵਾਦ।
ਵੇਖੋ,
ਹਾਂਜੀ,
ਜਿਹੜਾ ਸਾਡਾ ਪ੍ਰੋਗਰਾਮ ਹੈ ਨਾ ਜੀ, ਜਿੰਨੇ ਇੰਟੈਲੈਕਚੁਅਲ ਉਹ ਦੇਖਦੇ ਨੇ, ਉਹ ਬਾਅਦ ਚ ਫੋਨ ਵੀ ਕਰਦੇ ਆ, ਲੀਡਰ ਵੀ ਦੇਖਦੇ ਨੇ। ਅਸੀਂ ਲਿੱਚਰ ਪੁੱਚਰ ਗੱਲ ਨਹੀਂ ਕਰਦੇ, ਪੱਤੇ ਦੀ ਗੱਲ ਕਰੀਦੀ ਹੈ, ਫਾਲਤੂ ਗੱਲਾਂ ਨਹੀਂ ਕਰੀਦੀਆਂ, ਭਾਵੇਂ ਪ੍ਰੋਗਰਾਮ ਸਾਡਾ ਛੋਟਾ ਹੋਵੇ ਭਾਵੇਂ ਵੱਡਾ ਹੋਵੇ। ਇੱਕ ਵਿਅਕਤੀ ਨੇ ਤੇ ਇੱਥੋਂ ਤੱਕ ਲਿਖਿਆ ਸੀਗਾ ਵੀ ਮੈਂ ਤੁਹਾਡਾ ਕਿਸੇ ਵੀ ਚੈਨਲ ਤੇ ਹੋਵੇ ਤੁਹਾਡਾ ਪ੍ਰੋਗਰਾਮ ਜ਼ਰੂਰ ਸੁਣਦਾ, ਮੈਨੂੰ ਉਹ ਤੋਂ ਬੜਾ ਕੁਝ ਮਿਲਦਾ। ਮੈਂ ਤੇ ਆਪਣੀ ਨਾਲ ਕਿਤਾਬ ਕਾਪੀ ਨਾਲ ਪੈਨ ਲੈ ਕੇ ਬੈਠ ਜਾਂਦਾ ਵੀ ਕਿੱਥੋਂ ਕੁਝ ਨੋਟ ਕਰਨਾ, ਤੇ ਕਹਿੰਦੇ ਬੜੀ ਚੰਗੀ ਗੱਲ ਹੈ ਜੀ, ਕਰਨਾ ਚਾਹੀਦਾ ਨੋਟ, ਨੋਟ ਦੇ ਵਿੱਚ ਨੋਟ।
ਬਿਲਕੁਲ, ਮੈਨੂੰ ਵੀ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਭੱਟੀ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੰਦੇ ਹੋ ਤੇ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਕਮੈਂਟਸ ਰਾਹੀਂ ਸਾਨੂੰ ਭੇਜਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ।